ਪੰਜਾਬ ਦੇ ਵਿੱਚ ਅਪਰਾਧੀਆਂ ਦੇ ਜੋ ਹੌਸਲੇ ਨੇ ਇੰਨੇ ਦਿਨੀ ਇੰਨੇ ਜਿਆਦੇ بلند ਨੇ ਕਿ ਜੋ ਘਟਨਾਵਾਂ ਹਰ ਜੋ ਸਾਹਮਣੇ ਦੇਖਣ ਨੂੰ ਮਿਲ ਰਹੀਆਂ ਨੇ ਉਹਨਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੁੰਦਾ ਹੈ ਕਿ ਆਖਰ ਇਹ ਉਹੀ ਪੰਜਾਬ ਹੈ ਕਿਉਂਕਿ ਅਪਰਾਧੀਆਂ ਨੂੰ ਜਿਵੇਂ ਪੁਲਿਸ ਦਾ ਕੋਈ ਡਰ ਪੈ ਹੀ ਨਹੀਂ ਰਿਹਾ ਪਰ ਜੇਕਰ ਗੱਲ ਹੀ ਪੁਲਿਸ ਦੀ ਕਸਟਡੀ ਦੇ ਵਿੱਚ ਹੋਈ ਹੋਵੇ ਫਿਰ ਕਿਸ ਨੂੰ ਘਰ ਲਈ ਜਾਵੇ ਕਿਸ ਦੇ ਕੋਲ ਆਪਣੇ ਲਈ ਇਨਸਾਫ ਨਹੀਂ ਮੰਗ ਕੀਤੀ ਜਾਵੇ ਜਿਹੀ ਝੰਜੋੜ ਦੇਣ ਵਾਲੀ ਅਤੇ ਰੋਂਗਟੇ ਖੜੇ ਕਰ ਦੇਣ ਵਾਲੀ ਇੱਕ ਘਟਨਾ ਹੋਈ ਹੈ ਜਿੱਥੇ ਦੇਖਦੇ ਦੇਖਦੇ ਇੱਕ ਪਰਿਵਾਰ ਹੀ ਉੱਜੜ ਗਿਆ ਕੀ ਹੋਇਆ ਪੂਰਾ ਇਸ ਘਟਨਾਕ੍ਰਮ ਦੇ ਵਿੱਚ ਆਓ ਤੁਹਾਨੂੰ ਦਿਖਾਉਨੇ ਆ ਐਮਐਲਏ ਸੁਪਾਲ ਸਿੰਘ ਖੈਰਾ ਨੇ ਇਸ ਮੌਕੇ ਵੱਡੇ ਖੁਲਾਸੇ ਕੀਤੇ ਨੇ ਪਰਿਵਾਰ ਨੂੰ ਨਾਲ ਲੈ ਕੇ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀਗਾ ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਇਸ ਮੁੰਡੇ ਦੀ ਹੱਤਿਆ ਕੀਤੀ ਗਈ ਆ ਉਹਨਾਂ ਦਿਨਾਂ ਦੇ ਵਿੱਚ ਹੀ ਸਾਡਾ ਚੀਫ ਮਿਨਿਸਟਰ ਭਗਵੰਤ ਮਾਨ ਬਠਿੰਡੇ ਦੇ ਵਿੱਚ ਸੀ ਤੇ ਉਸੇ ਦਿਨ ਲਾਗੇ ਬੰਨੇ ਸੀਗਾ ਉਸੇ ਦਿਨ ਮਤਲਬ ਚੀਫ ਮਿਨਿਸਟਰ ਨੂੰ ਇੰਨਾ ਇੰਨਾ ਨਿਰਦੇਹੀ ਬੰਦਾ ਨਹੀਂ ਮੈਂ ਦੇਖਿਆ ਇੰਨਾ ਇਨਸੈਂਸਿਟਿਵ ਨਹੀਂ ਦੇਖਿਆ ਜਿਨੇ 5 10 ਮਿੰਟ ਆਪਣਾ ਟਾਈਮ ਕੱਢ ਕੇ ਇਸ ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਕਰਦਾ ਇਹਨਾਂ ਨੂੰ ਪੁੱਛਦਾ ਕਿ ਤੁਹਾਡੇ ਨਾਲ ਕੀ ਵਾਪਰਿਆ ਵਾ ਕਿ ਕਿਵੇਂ ਤੁਹਾਡਾ ਬੱਚਾ ਰੋਜ਼ ਜਿਵੇਂ ਜੌਬ ਤੇ ਜਾਂਦਾ ਸੀ ਕਿਵੇਂ ਉਹ ਪੁਲਿਸ ਦੇ ਨੈੱਟ ਵਿੱਚ ਆਇਆ ਕਿਨੇ ਉਹਨੂੰ ਮਾਰਿਆ ਤੁਹਾਡੇ ਕੋ ਕੀ ਇਤਲਾਹ ਆ ਔਰ ਉਸ ਇਤਲਾਹ ਦੇ ਉੱਤੇ ਕੋਈ ਬੰਦ ਦੀ ਪੁਖਤਾ ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਆ ਅੱਜ ਤੱਕ ਇਹਨਾਂ ਦੇ ਖਿਲਾਫ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਨਸਾਫ ਕੋਈ ਬਾਈ ਨੇਮ ਅਪਰੋਪਰੀਏਟ ਐਫ ਆਰ ਔਰ ਉਹ ਸੈਕਸ਼ਨ ਕਿਉਂਕਿ ਦਿਸ ਇਜ਼ ਇਹ ਜਿਹੜਾ ਉਹਨਾਂ ਦੇ ਲਾਇਆ ਗਿਆ ਕਿ ਇਹ ਜਿਹੜੀ ਧਾਰਾ ਬਹੁਤ ਇੱਕ ਅਨ ਸੌਫਟੀ ਸੈਕਸ਼ਨ ਲਾਏ ਗਏ ਨੇ ਦਿਸ ਇਸ ਪਿਓਰਲੀ ਮਰਡਰ ਇਨ ਪੁਲਿਸ ਕਸਟਡੀ ਔਰ ਪਰਿਵਾਰ ਨੇ ਵੀ ਮੰਗ ਕੀਤੀ ਤੇ ਮੈਂ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਟਾਈਮ ਬਾਉਂਡ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਇਹ ਚੀਜ਼ ਦਾ ਕੋਈ ਕਸੂਰ ਨਹੀਂ ਸੀਗਾ ਇਹਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕੋਈ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਕੋ ਇਲਜ਼ਾਮ ਨਹੀਂਗਾ ਔਰ ਜਿਸ ਢੰਗ ਦੇ ਨਾਲ ਭੇਦ ਪਰੇ ਹਾਲਾਤਾਂ ਵਿੱਚ ਉਸ ਗਗਨਦੀਪ ਸਿੰਘ ਨੇ ਇਹਦੀ ਲਾ ਇਹਦੀ ਉਦੋਂ ਤੱਕ ਉਹ ਮਰ ਚੁੱਕਾ ਸੀਗਾ ਸਿਵਲ ਹਸਪੀਟਲ ਨੇ ਉਹਦੀ ਜਿਹੜੀ ਡੈੱਡ ਬੋਡੀ ਪਹੁੰਚਾਈ ਔਰ ਉੱਥੋਂ ਆਪ ਵੀ ਉਹ ਗਏ ਗਏ ਇੱਕ ਵੀਡੀਓ ਸ਼ੇਅਰ ਕੀਤੀ ਕੰਪਲੈਟ ਮੇਨ ਵਿੱਚ ਜਿਹੜੀ ਸਾਰਿਆਂ ਨੇ ਟਵੀਟ ਕੀਤੀ ਜਾਂ ਮੀਡੀਆ ਦੇ ਉੱਤੇ ਲੋਕਾਂ ਨੇ ਆਣ ਕੇ ਉਹਨੂੰ ਚਲਾਇਆ ਜਿੱਥੋਂ ਪਤਾ ਲੱਗ ਸਕਿਆ ਕਿ ਨਰਿੰਦਰ ਕਿਹੜੇ ਹਾਲਾਤਾਂ ਵਿੱਚ ਕਿੱਥੇ ਉਹਦਾ ਟੌਰਚਰ ਕੀਤਾ ਗਿਆ ਕਿੱਥੇ ਉਹਦੀ ਜਿਹੜੀ ਕਤਲ ਕੀਤਾ ਗਿਆ ਅੱਜ ਕੀ ਹੋ ਰਿਹਾ ਵਾ ਕਿ ਅੱਜ ਪੰਜਾਬ ਹੈਜ਼ ਬਿਕਮ ਵਰਚੂਲੀ ਅ ਪੁਲਿਸ ਸਟੇਟ ਪੁਲਿਸ ਰਾਜ ਵਿੱਚ ਤਬਦੀਲ ਕੀਤਾ ਗਿਆ ਵਾ ਔਰ ਇਹ ਕੋਈ ਇਨਸੂਲੇਟਡ ਆਈਸੋਲੇਟਡ ਇਨਸੀਡੈਂਟ ਨਹੀਂਗਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਵਿੱਚ ਹਤਿਆ ਇਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਪਟਿਆਲੇ ਦਾ ਇੱਕ ਨੌਜਵਾਨ 22 ਸਾਲ ਦਾ ਕੈਨੇਡਾ ਤੋਂ ਆਇਆ ਸੀਗਾ ਜਸਪ੍ਰੀਤ ਸਿੰਘ ਉਹਦਾ ਇਨਕਾਊਂਟਰ ਕੀਤਾ ਗਿਆ ਵਾ ਔਰ ਸਾਰੀ ਦੁਨੀਆ ਜਾਣਦੀ ਕਿ ਉਹ ਫੇਕ ਇਨਕਾਊਂਟਰ ਸੀਗਾ ਉਸ ਦੇ ਉਸ ਦਾ ਇਨਕਾਊਂਟਰ ਕਰਨ ਤੋਂ ਬਾਅਦ ਉਹੀ ਪੁਲਿਸ ਆਫੀਸਰ ਜਿਹੜੇ ਸੀਗੇ ਉਹਨਾਂ ਨੇ ਸ਼ਾਮ ਨੂੰ ਪਟਿਆਲੇ ਵਿੱਚ ਆਣ ਕੇ ਕਰਨਲ ਬਾਠ ਤੇ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਉਹਨਾਂ ਦੀ ਤੋਹੀਨ ਕੀਤੀ ਉਹੀ ਪੁਲਿਸ ਵਾਲੇ ਸੀਗੇ ਸੋ ਔਰ ਉਸ ਤੋਂ ਪਹਿਲਾਂ ਪੀਲੀ ਪੀਤ ਵਿੱਚ ਜਿਹੜੇ ਇਨਕਾਊਂਟਰਸ ਹੋਏ ਨੇ ਜਿੱਥੇ ਬਿਲਕੁਲ ਚਾਰ ਬੇਗੁਨਾਹ ਬੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਅਤ ਗਰੀਬ ਉਹਨਾਂ ਨੂੰ ਮਾਰਿਆ ਗਿਆ ਵਾ ਔਰ ਇਹ ਤੋਂ ਪਹਿਲਾਂ ਵੀ ਜਿਹੜੇ ਇਨਕਾਊਂਟਰਸ ਇਹ ਸਾਰੇ ਡਾਊਟਫੁਲ ਇਨਕਾਊਂਟਰਸ ਨੇ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੇ ਇੰਨੀ ਲਿਬਰਟੀ ਦਿੱਤੀ ਪੁਲਿਸ ਨੂੰ ਕਿਉਂਕਿ ਉਹਨਾਂ ਤੋਂ ਗਲਤ ਕੰਮ ਕਰਵਾਏ ਜਾ ਰਹੇ ਨੇ ਜਿਵੇਂ ਕਿ ਕੱਲ ਹੀ ਦੇਖੋ ਪਰਸੋਂ ਮਹਾਰਾਜ ਦੇ ਮੈਂ ਅੱਜ ਉਹਨਾਂ ਦੇ ਪਿੰਡ ਵੀ ਜਾ ਕੇ ਆ ਮਹਾਰਾਜ ਪੰਜ ਬੰਦਿਆਂ ਦੇ ਖਿਲਾਫ ਐਮੀ ਸਟੇਜ ਤੋਂ ਖੜੇ ਖੜੇ ਹਦਾਇਤ ਦਿੱਤੀ ਐਸਐਸਪੀ ਨੂੰ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਕਦੀ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਗੱਲ ਕਰਦਾ ਕਿਸੇ ਨੇ ਕੰਪਲੇਨਟ ਕੀਤੀ ਕੰਪਲੇਨਟ ਵੀ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਉੱਥੋਂ ਦਾ ਮਹਿਰਾਜ ਪਿੰਡ ਦਾ ਰਹਿਣ ਵਾਲਾ ਕੋਈ ਝਾੜੂ ਪਾਰਟੀ ਦਾ ਕੋਈ ਉਹਨਾਂ ਦਾ ਹੱਥ ਟੋਕਾ ਆਪਣਾ ਹੀ ਉਹੀ ਸ਼ਿਕਾਇਤਕਰ ਹੈ ਚੀਫ ਮਿਨਿਸਟਰ ਨੂੰ ਉੱਥੇ ਹਦਾਇਤ ਹੋਗੀ ਕਿ ਬੰਦਿਆਂ ਦੇ ਖਿਲਾਫ ਤੁਰੰਤ ਐਕਸ਼ਨ ਕੀਤਾ ਜਾਵੇ ਚੀਫ ਮਿਨਿਸਟਰ ਦਾ ਮਤਲਬ ਹੁੰਦਾ ਅਗਰ ਪੁਲਿਸ ਨੂੰ ਡਾਇਰੈਕਸ਼ਨ ਵੀ ਦੇਣੀ ਹੈ ਕਿ ਤੁਸੀਂ ਇਹਦੀ ਤਹਿਕੀਕਾਤ ਕਰੋ ਮੇਰੇ ਕੋਲ ਕੰਪਲੇਨਟ ਆਈ ਹੈ ਜੋ ਇंसाफ ਪਸੰਦੀ ਹੈਗੀ ਜੋ ਫੇਅਰਨੈਸ ਹੈ ਉਸ ਹਿਸਾਬ ਦੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਲੇਕਿਨ ਚੱਕ ਕੇ ਬੰਦੇ ਉਂ ਅੰਦਰ ਦਿੱਤੇ ਗਏ ਔਰ ਸਾਰੇ ਆਦਮੀ ਕੋਈ 80 ਸਾਲ ਦਾ ਕੋਈ 83 ਸਾਲ ਦਾ ਕੋਈ 85 ਸਾਲ ਦਾ ਕਿਸੇ ਦੀ ਉਮਰ ਦਾ ਲਿਆਜ ਨਹੀਂ ਕੀਤਾ ਜਾ ਰਿਹਾ ਕਿਸੇ ਦਾ ਕੋਈ ਹੋਰ ਪਛੋਕੜ ਪਰਿਵਾਰਕ ਦਾ ਨਹੀਂ ਲਿਆਜ ਕੀਤਾ ਜਾ ਸਾਰੇ ਗੁਰਸਿੱਖ ਸੀਗੇ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਅਰੈਸਟ ਕੀਤਾ ਜਦੋਂ ਕੱਲ ਜ਼ਮਾਨਤ ਦੇ ਦਿੱਤੀ ਅਦਾਲਤ ਨੇ ਫਿਰ ਚੱਕ ਕੇ ਉਹਨਾਂ ਨੂੰ ਦੁਬਾਰਾ ਫਿਰ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਲਿਸ ਨੇ ਛੱਡਿਆ ਇਹ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਸਾਰੀ ਪੁਲਿਸ ਸਟੇਟ ਦੇ ਇੰਡੀਕੇਸ਼ਨ ਨੇ ਜਿੱਥੇ ਪੰਜਾਬ ਦੇ ਲੋਕਾਂ ਦੇ ਹਕੂਕ ਖੋਏ ਜਾ ਰਹੇ ਨੇ ਜਿਹੜਾ ਫੰਡਮੈਂਟਲ ਰਾਈਟ ਆ ਸਾਡਾ ਟੂ ਰਾਈਟ ਟੂ ਐਕਸਪ੍ਰੈਸ਼ਨ ਐਂਡ ਸਪੀਚ ਸਾਡਾ ਉਹ ਖੋਇਆ ਗਿਆ ਸਾਡਾ ਤਾਂ ਹੁਣ ਰਾਈਟ ਟੂ ਲਿਬਰਟੀ ਆਫ ਲਾਈਫ ਵੀ ਖੋਇਆ ਗਿਆ ਕਿ ਅਸੀਂ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ ਇਹ ਬਹੁਤ ਮਾੜੀਆਂ ਗੱਲਾਂ ਨੇ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਰੋਜ਼ ਦੁਹਾਈ ਦਿੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਔਰ ਸ਼ਹੀਦ ਭਗਤ ਸਿੰਘ ਦੀ ਉਹਨਾਂ ਦੀ ਦੁਹਾਈ ਦੇ ਕੇ ਤੇ ਇੰਨਾ ਅਤਿਆਚਾਰ ਤੇ ਇੰਨੀ ਬੇਇਨਸਾਫੀ ਜਿਹੜੀ ਕੀਤੀ ਜਾ ਰਹੀ ਆ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਦਾ ਜੋ ਵੀ ਪਰਿਵਾਰ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਲੈਣਗੇ ਚਾਹੇ ਉਹ ਪੰਜਾਬ ਰਿਆਣਾ ਹਾਈ ਕੋਰਟ ਮੂਵ ਕਰਨਾ ਪਵੇ ਇਹਨਾਂ ਨੂੰ ਅਸੀਂ ਇਹਨਾਂ ਦੀ ਪੂਰੀ ਹਮਦਦ ਕਰਾਂਗੇ ਔਰ ਮੇਰੀ ਪੰਜਾਬ ਸਰਕਾਰ ਔਰ ਡੀਜੀਪੀ ਦੇ ਕੋਲੋਂ ਇਹ ਮੰਗਿਆ ਕਿ ਇਸ ਦੀ ਟਾਈਮ ਬਾਉਂਡ ਕਨਕ੍ਰੀਟ ਐਕਸ਼ਨ ਮਰਡਰ ਕੇਸ ਵੀ ਰਜਿਸਟਰਡ ਅਗੇਂਸਟ 올 ਦੋਜ਼ ਪੁਲਿਸ ਆਫਸਰਸ ਹੂ ਆ ਰਿਸਪੌਂਸਿਬਲ ਫਾਰ ਦਿਸ ਬਰੂਟਲ ਪੁਲਿਸ ਕਸਟਡੀ ਮਰਡਰ ਔਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਨਾ ਵਾਂ ਕਿ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਰਿਆ ਹੈ ਅੱਜ ਇੰਨੇ ਜਿਆਦਾ ਝੂਠੇ ਪਰਚਿਆਂ ਦਾ ਦੌਰ ਔਰ ਆਮ ਆਦਮੀ ਪਾਰਟੀ ਜਿਵੇਂ ਕਿ ਹੁਣ ਸਾਰੀ ਰਾਜਨੀਤੀ ਹੀ ਪੁਲਿਸ ਦੇ ਜ਼ਰੀਏ ਕਰ ਰਹੀ ਆ ਆਪਣੇ ਕ੍ਰਿਟਿਕਸ ਦਾ ਮੂੰਹ ਬੰਦ ਕਰਵਾਉਣਾ ਇਵਨ ਇੱਥੋਂ ਤੱਕ ਕਿ ਬੰਦੇ ਵੀ ਇਕੱਠੇ ਕਰਨੇ ਪੁਲਿਸ ਦਾ ਕੰਮ ਲਾ ਦਿੱਤਾ ਕਿ ਤੁਸੀਂ ਨੰਬਰਦਾਰਾਂ ਨੂੰ ਸਰਪੰਚਾਂ ਨੂੰ ਬੁਲਾਓ ਔਰ ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਦੁਰਵਿਵਾਰ ਕੀਤਾ ਗਿਆ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਜੀਸੀਬੀਆਂ ਚਲਾਈ ਗਈਆਂ ਗੁਰਦਾਸਪੁਰ ਦੇ ਵਿੱਚ ਜਿਹੜੇ ਲੈਂਡ ਐਕ acquisition ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਕੁੱਟਿਆ ਗਿਆ ਸੋ ਆਲ ਦਿਸ ਓਨਲੀ ਇੰਡੀਕੇਟਸ ਕਿ ਅੱਜ ਪੰਜਾਬ ਪੁਲਿਸ ਸਟੇਟ ਆ ਅੱਜ 31 ਮਈ ਹੈ ਡੇਟ ਅੱਜ ਉਹਨਾਂ ਨੇ ਡੈਡਲਾਈਨ ਦਿੱਤੀ ਸੀ ਡੀਜੀਪੀ ਨੇ ਡੀਜੀਪੀ ਮੀਨਸ ਚੀਫ ਮਿਨਿਸਟਰ ਉਦੋਂ ਹਦਾਇਤ ਆਈ ਤਾਂ ਤਾਂ ਹੀ ਉਹਨੇ ਡੈਡਲਾਈਨ ਦਿੱਤੀ ਹੋਊਗੀ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਅੱਜ ਹੀ ਮੈਨੂੰ ਇੱਕ ਹੋਰ ਵੀਡੀਓ ਆਈ ਆ ਇੱਥੇ ਪਿੰਡ ਹੈਗਾ ਜੈਤੋ ਹਲਕੇ ਜੈਤੋ ਦਾ ਰੋੜੀ ਕਪੂਰਾ ਮਨਪ੍ਰੀਤ ਸਿੰਘ ਇੱਕ ਨੌਜਵਾਨ ਅੱਜ 31 ਤਰੀਕ ਨੂੰ ਓਵਰਡੋਸ ਦੇ ਨਾਲ ਉਹਦੀ ਮੌਤ ਹੋਈ ਆ ਉਹਦਾ ਸਾਰਾ ਪਰਿਵਾਰ ਕੁਲਾਰਿਆ ਇੱਕ ਪਾਸੇ ਤੁਸੀਂ ਕਹਿ ਰਹੇ ਕਿ 31 ਤਰੀਕ ਤੱਕ ਨਸ਼ਾ ਮੁਕ ਕਰ ਦੇਣਾ ਤੇ ਇੱਕ ਪਾਸੇ ਉਦਣੇ ਹੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ 25 27 ਬੰਦੇ ਸ਼ਰਾਬ ਜਾਲੀ ਪੀ ਕੇ ਮਰ ਗਏ ਬਰਨਾਲੇ ਦੇ ਵਿੱਚ ਓਵਰਡੋਸ ਨਾਲ ਮਰ ਗਏ ਮੇਰੇ ਆਪਣੀ ਕਨਸਟਿਊਐਂਸੀ ਵਿੱਚ ਪੁਲਾਤ ਵਿੱਚ ਮੈਂ ਤਿੰਨ ਚਾਰ ਭੋਗ ਅਟੈਂਡ ਕੀਤੇ ਸਾਰੇ ਓਵਰਡੋਸ ਨਾਲ ਔਰ ਬਹੁਤ ਸਾਰੀਆਂ ਮੌਤਾਂ ਡਰਗ ਰਿਲੇਟਿਡ ਨੇ ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ ਜਿਹਦੇ ਪਰਿਵਾਰ ਖੁੱਲ ਕੇ ਬੋਲਦੇ ਨਹੀਂਗੇ ਪਤਾ ਨਹੀਂ ਕਿੰਨੀਆਂ ਹੋਰ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ ਇਹਨਾਂ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ 100% ਫਲॉप ਤੇ ਫੇਲ ਪ੍ਰੋਗਰਾਮ ਆ ਔਰ ਨਸ਼ਾ ਦਾ ਪਤਾ ਨਹੀਂ ਖਤਮ ਕੀਤਾ ਕਰਨਾ ਕਿ ਨਹੀਂ ਕਰਨਾ ਪਰ ਬੰਦੇ ਖਤਮ ਕਰਨ ਤੇ ਆਏ ਹੋਏ ਨੇ ਜਿਵੇਂ ਕਿ ਇਹ ਨਰਿੰਦਰ ਸਿੰਘ ਦਾ ਜਿਹੜਾ ਪੁਲਿਸ ਕਸਟਡੀ ਚ ਕਤਲ ਹੋਇਆ ਬਹੁਤ ਮੰਤ ਭਗਾ ਦੁੱਖदाई निंदਣਯੋਗ ਅਸੀਂ ਸਾਰੇ ਪੰਜਾਬ ਦੇ ਲੋਕ ਇਕੱਲਾ ਮੈਂ ਨਹੀਂ ਅਸੀਂ ਇਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਆਂ ਔਰ ਇਹਦੇ ਪਰਿਵਾਰ ਨੂੰ ਪੁਲਿਸ ਕਸਟਡੀ ਚ ਦੇਥਿਆ ਇਹ a minimum 1 ਕਰੋੜ ਰੁਪਇਆ 1 ਕਰੋੜ ਰੁਪੀਸ ਕੰਪਨਸੇਸ਼ਨ ਐਂਡ 1 ਗਵਰਨਮੈਂਟ ਜੌਬ ਇੱਕ ਸਰਕਾਰੀ ਨੌਕਰੀ ਕਿਉਂਕਿ ਪੁਲਿਸ ਦੀ ਆਪਣੀ ਕਮਜ਼ੋਰੀ ਤੇ ਨਿਲੈਕੀ ਦੇ ਨਾਲ ਬੰਦੇ ਦੀ ਮੌਤ ਹੋਈ ਆ ਰਿਸਪੌਂਸਿਬਿਲਟੀ ਲਾਈ ਸਕੇਅਰਲੀ ਔਨ ਦਾ ਪੁਲਿਸ ਡਿਪਾਰਟਮੈਂਟ ਐਂਡ ਪੰਜਾਬ ਗਵਰਨਮੈਂਟ ਟੂ ਲੁੱਕ ਆਫਟਰ ਦ ਫੈਮਿਲੀ ਔਰ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੋਜੀ ਰੋਟੀ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ ਇਹਦਾ ਨਰਿੰਦਰ ਦਾ ਤੇ ਨੈਂਸੀ ਦਾ ਬੱਚਾ ਬਹੁਤ ਛੋਟਾ ਬੱਚੀ ਐਮਟੈਕ ਬੇਟੀ ਕਹਿੰਦੇ ਕਿ ਐਮਟੈਕ ਪੜ੍ਹੀ ਹੋਈ ਸਾਰੀ ਫੈਮਲੀ ਬੜੀ ਐਜੂਕੇਟਿਡ ਹੈ ਡਾਕਟਰ ਨੇ ਮਦਰ ਇਹਨਾਂ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ ਆਪੇ ਐਮਟੈਕ ਕੀਤੀ ਹੋਈ ਆ ਉਹ ਆਪ ਆਇਲਸ ਦੇ ਸੈਂਟਰ ਵਿੱਚ ਟੀਚਰ ਲੱਗਿਆ ਹੋਇਆ ਸੀਗਾ ਔਰ ਉਹ ਪੜਾਉਂਦਾ ਸੀਗਾ ਸੋ ਬਹੁਤ ਜ਼ਿਆਦਾ ਅਫਸੋਸ ਤੇ ਬਹੁਤ ਦੁੱਖदाई ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦੇਵੇ ਅੱਛਾ ਘਰਾਂ ਸਾਹਿਬ ਅਦਰ ਦੇ ਅੰਦਰ ਰੂਲਿੰਗ ਪਾਓ ਤੁਸੀਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਦੇ ਪੰਜਾਬ ਦੇ ਬਦਲਦਾ ਹਾਲਾਤ ਉੱਤੇ ਰੋਲ ਨਹੀਂ ਪੀਜੇ। ਧਾਨੇਵਾਲੇ ਸਾਹਿਬ ਆਏ ਕਿ ਮੈਂ ਦੇਖ ਰਿਹਾ ਕੁਝ ਸਮੇਂ ਤੋਂ ਕਿ بڑے ਇੰਪੋਰਟੈਂਟ ਇਸ਼ੂਸ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੁਲਿਸ ਬਰੂਟੈਲਿਟੀ ਤੇ ਅਟ੍ਰੋਸਿਟੀ ਦੇ ਉੱਠ ਰਹੇ ਨੇ। ਪਰ ਆਵਾਜ਼ ਨਹੀਂ ਆ ਰਹੀ ਜਿੰਨੀ ਆਪੋਜੀਸ਼ਨ ਚ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਲੈਣਾ ਕਿਸੇ ਪਾਰਟੀ ਦਾ ਨਹੀਂ। ਆਪੋਜੀਸ਼ਨ ਦਾ ਕੰਮ ਹੈ ਕਿ ਜਦ ਵੀ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ ਉਹਦੇ ਮੋਰੇ ਖੜ ਕੇ ਉਹਦਾ ਵਿਰੋਧ ਕਰਨਾ ਚਾਹੀਦਾ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਜਿਹੜਾ ਇਸ ਵਕਤ ਡਰ ਦਾ ਮਾਹੌਲ ਇੰਨਾ ਪੈਦਾ ਕਰਤਾ ਪੁਲਿਸ ਨੇ ਇੰਨੇ ਜਿਆਦਾ ਫਾਲਸ ਕੇਸ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਕੋਲ ਪੰਜ ਕ੍ਰਿਮੀਨਲ ਫਾਲਸ ਕੇਸ ਹੈ ਔਰ ਇੱਕ ਇੰਨਾ ਹੀਨियस ਤੇ ਸੀਰੀਅਸ ਕ੍ਰਾਈਮ ਪਾਇਆ ਜਿਹਦੇ ਵਕਤ ਭਗਵਾਨਤਮਾਨ ਨੇ ਮੇਰੇ ਹੱਕ ਚ ਗਵਾਹੀ ਦਿੱਤੀ ਹੈ ਇਨ ਪਬਲਿਕ ਡੋਮੇਨ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਉਸ ਕੇਸ ਵਿੱਚ ਇੱਕ ਝੂਠਾ ਕੇਸ ਮੇਰੇ ਤੇ ਹੋਰ ਬਣਾਇਆ ਗਿਆ ਐਬਸੋਲੂਟਲੀ ਜਿੱਦਾਂ ਮੈਰਾਜ ਦੇ ਲੋਕਾਂ ਦੇ ਉੱਤੇ ਝੂਠਾ ਕੇਸ ਬਣਾਇਆ ਸੋ ਮੈਂ ਜਿਹੜੀ ਗੱਲ ਲਫ਼ਜ਼ ਯੂਜ਼ ਕਰ ਰਿਹਾ ਪੁਲਿਸ ਸਟੇਟ ਇਹ ਪੁਲਿਸ ਸਟੇਟ ਦਾ ਭੈ ਇੰਨਾ ਪੈ ਗਿਆ ਵਾ ਕਿ ਹਰ ਘਰ ਦੇ ਵਿੱਚ ਬੈਠੇ ਪੋਲਿਟੀਕਲ ਲੀਡਰਸ ਦੇ ਜਾਂ ਐਕਟਿਵਿਸਟ ਨੇ ਜਿਹੜੇ ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਡਰਾਉਂਦੇ ਨੇ ਉਹਨਾਂ ਨੂੰ ਵਾਰਨ ਕਰਦੇ ਔਰ ਮੈਂ ਅੱਜ ਗੱਲ ਕੈਮਰੇ ਤੇ ਕਹਿਣਾ ਚਾਹੁੰਦਾ ਕਿ ਜਿਸ ਲੈਵਲ ਤੱਕ ਪੰਜਾਬ ਦੀ ਪੁਲਿਸ ਜਾ ਚੁੱਕੀ ਹੈ ਜਿੰਨੀਆਂ ਉਹਨਾਂ ਨੂੰ ਅਨਫੈਟਡ ਪਾਵਰਸ ਪੰਜਾਬ ਗਵਰਨਮੈਂਟ ਨੇ ਭਗਵੰਤ ਮਾਨ ਨੇ ਸਰਕਾਰ ਨੇ ਦੇ ਦਿੱਤੀਆਂ ਆਈ ਵਿਲ ਨਾਟ ਬੀ ਸਰਪ੍ਰਾਈਜ਼ਡ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇੰਪੋਰਟੈਂਟ ਆਗੂ ਅਗਵਾ ਦੀ ਜਾਂ ਕਾਰਕੁਨਾਂ ਦੀ ਫਿਜ਼ੀਕਲ ਐਲੀਮੀਨੇਸ਼ਨ ਵੀ ਹੋ ਸਕਦੀ ਹੈ ਦੇ ਕੈਨ ਬੀ ਹਾਰਮਡ ਫਿਜ਼ੀਕਲੀ ਅੱਜ ਸਾਡਾ ਪੰਜਾਬ ਇਸ ਲੈਵਲ ਦੇ ਉੱਤੇ ਖੜਾ ਹੋ ਗਿਆ ਫਿਜ਼ੀਕਲ ਹਾਰਮ ਕੈਨ ਬੀ ਇਨ ਫਾਰਮ ਆਫ ਐਨ ਐਕਸੀਡੈਂਟ ਜਿਵੇਂ ਦਾ ਸੜਕ ਤੇ ਜਾਂਦਿਆਂ ਨੂੰ ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਦਿੱਤਾ ਜਾਂ ਹੋ ਗਿਆ ਕਿਸੇ ਨੇ ਪੁੱਛਿਆ ਨਹੀਂ ਬਾਅਦ ਵਿੱਚ ਕਿਸੇ ਨੂੰ ਕੋਈ ਹੋਰ ਜਾਨੀ ਨੁਕਸਾਨ ਕੋ ਮਾਲੀ ਨੁਕਸਾਨ ਅੱਜ ਜਿਹੜਾ ਪੰਜਾਬ ਸਰਕਾਰ ਦਾ ਲੈਵਲ ਆ ਨਫਰਤ ਦੀ ਭਾਵਨਾ ਦਾ ਉਹ ਬਹੁਤ ਜ਼ਿਆਦਾ ਜਾ ਚੁੱਕਾ ਜਿਸ ਕਰਕੇ ਆਪੋਜੀਸ਼ਨ ਵੀ ਕਿਤੇ ਨਾ ਕਿਤੇ ਭੈ ਪੀਤ ਕੀਤੀ ਗਈ ਬੰਦਾ ਸਰੂ ਕਿਵੇਂ ਜੀ ਪੰਜਾਬ ਦਾ ਜੀ ਆਪੋਜੀਸ਼ਨ ਹੀ ਡਰ ਗਈ ਤਾਂ ਫੇਰ ਬਣੂ ਹੁਣ ਤੁਸੀਂ ਦੱਸੋ ਮੈਨੂੰ ਕਿ ਆ ਆਪੋਜੀਸ਼ਨ ਦਾ ਰੋਲ ਤਾਂ ਚਲੋ ਆਪਾਂ ਕਹਿ ਰਹੇ ਆਂ ਔਰ ਮੈਂ ਮੰਨ ਵੀ ਰਿਹਾ ਆਂ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਉਂ ਆਪੋਜੀਸ਼ਨ ਹੀ ਪਰ ਤੁਸੀਂ ਦੱਸੋ ਮੈਨੂੰ ਮੀਡੀਆ ਦਾ ਰੋਲ ਕਿੱਥੇ ਆ ਵੇਅਰ ਇਜ਼ ਦਾ ਵੇਅਰ ਇਜ਼ ਦਾ ਮੇਨਸਟ੍ਰੀਮ ਮੀਡੀਆ ਆਫ ਪੰਜਾਬ ਇੰਨਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਰੋਜ਼ ਕੁੱਟਮਾਰ ਲੁੱਟਕਸੁੱਟ ਔਰਤਾਂ ਨਾਲ ਜ਼ਿਆਤੀ ਬਦਲਾਖੋਰੀ ਦੇ ਪਰਚੇ ਕਤਲੋਗਾਰਤ ਪੁਲਿਸ ਕਸਟਡੀ ਚ ਮੌਤ ਝੂਠੇ ਪੁਲਿਸ ਇਨਕਾਉਂਟਰ ਕੋਈ ਦਿਖਾ ਰਿਆ ਮੇਨਸਟ੍ਰੀਮ ਮੀਡੀਆ ਬੜੇ ਅਫਸੋਸ ਦੀ ਗੱਲ ਆ ਕਿ ਸਾਡਾ ਮੇਨਸਟ੍ਰੀਮ ਜਿਹੜਾ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ ਤਾਂ ਸਾਡਾ ਸੋਸ਼ਲ ਮੀਡੀਆ ਨਾ ਹੁੰਦਾ ਆ ਇੰਡੀਪੈਂਡੈਂਟ ਮੀਡੀਆ ਜਿੱਦਾਰ ਕੇ ਤੁਸੀਂ ਬੈਠੇ ਹੋ ਜਿਹੜੇ ਨਹੀਂ ਡਰਦੇ ਘਬਰਾਉਂਦੇ ਸਰਕਾਰਾਂ ਤੋਂ ਇਹਦਾ ਸਾਡੀ ਆਵਾਜ਼ ਹੀ ਦੱਬੀ ਜਾਣੀ ਸੀਗੀ ਔਰ ਇਹ ਬਹੁਤ ਖਤਰੇ ਦੀ ਘੰਟੀ ਆ ਪੰਜਾਬ ਦੀ ਡੈਮੋਕ੍ਰੇਸੀ ਲਈ ਔਰ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਦੋ ਗੱਲਾਂ ਦੇ ਕੋਸਤੇ ਨੇ ਬੀਜੇਪੀ ਮੋਦੀ ਸਰ ਇੱਕ ਕਹਿੰਦੇ ਨੇ ਕਿ ED ਤੇ CBI ਦਾ ਦੁਰਉਪਯੋਗ ਬਹੁਤ ਕਰ ਰਹੀ ਹੈ BJP ਟੂ ਡਰੋ ਬੀਟ ਇਟਸ ਪੋਲੀਟੀਕਲ ਆਪੋਨੈਂਟਸ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ CBI ਤੇ ED ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰ ਡੇਡਡ ਸਾਲ ਕਰਪਸ਼ਨ ਦੇ ਮੈਟਰਸ ਵਿੱਚ ਅੰਦਰ ਰਹੇ ਨੇ ਔਰ ਸੁਪਰੀਮ ਕੋਰਟ 'ਚ ਜਾ ਕੇ ਉਹਨਾਂ ਨੂੰ ਬੇਲਾ ਮਿਲੀਆਂ ਨੇ ਪਰ ਚਲੋ ਇਹ ਫਿਰ ਵੀ ਮੰਨ ਕੇ ਚੱਲੀਏ ਕਿ ED ਤੇ CBI ਗਲਤ ਕੰਮ ਕਰ ਰਹੀ ਕਿਉਂਕਿ ਹੋਰ ਬਹੁਤ ਸਾਰੇ ਪੋਲੀਟੀਕਲ ਲੀਡਰਸ ਨੂੰ ਇਨਵੋਲ ਕੀਤਾ ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੀ دہشت ਮੁਚਾਰੀ ਆ ਕਿੰਨੇ ਝੂਠੇ ਪਰਚੇ ਦਰਜ ਕੀਤੇ ਨੇ ਔਰ ਦੂਸਰਾ ਇਹ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਨੈਸ਼ਨਲ ਲੈਵਲ ਤੇ ਉਪਰ ਕਿ ਉਹਨਾਂ ਦੇ ਟੀਵੀ ਜੀ ਬੋਲਦੇ ਨੇ ਆਵਾਜ਼ ਕੀ ਪੰਜਾਬ ਦਾ ਟੀਵੀ ਕੋ ਜਿਹੜਾ ਮੇਨਸਟ੍ਰੀਮ ਆ ਔਰ ਅਖਬਾਰਾਂ ਜਿਹੜੇ ਪ੍ਰਿੰਟ ਮੀਡੀਆ ਕੀ ਉਹ ਸੱਚ ਦਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਕੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੁੱਛਦਾ ਕਿ ਜਿਹੜੇ ਇਲਜ਼ਾਮ ਤੁਸੀਂ ਬੀਜੇਪੀ ਤੇ ਲਾਉਣੇ ਕਿ ਦੇ ਆਰ ਮਿਸਯੂਜ਼ਿੰਗ ਈਡੀ ਐਂਡ ਸੀਬੀਆਈ ਐਂਡ ਥੈਟ ਦੇ ਹੈਵ ਹਾਈਜੈਕਡ ਦ ਮੀਡੀਆ ਐਟ ਦ ਨੈਸ਼ਨਲ ਲੈਵਲ ਕੀ ਤੁਸੀਂ ਪੰਜਾਬ ਦੇ ਵਿੱਚ মিডিਆ ਹਾਈਜੈਕ ਨਹੀਂ ਕੀਤਾ ਕੀ ਤੁਸੀਂ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਨਹੀਂ ਕੀਤਾ ਆ ਸਾਡੇ ਪੰਜਾਬ ਦੇ ਹਾਲਾਤ ਬਣਾ ਕੇ ਰੱਖਦੇ ਨਾ ਫਿਰ ਸਾਡੇ ਬੀਗਾ ਪਾਰਟ ਆਫ ਕਾਂਗਰਸ ਤੁਸੀਂ ਕੀ ਸੋਚਦੇ ਹੋ ਕਿ ਆਪੋਜੀਸ਼ਨ ਦਾ ਰੋਲ ਇੱਥੇ ਕਿਹੋ ਜਿਹਾ ਹੋਣਾ ਚਾਹੀਦਾ ਹੈ ਨਹੀਂ ਮੈਂ ਆਪਣਾ ਤੁਹਾਨੂੰ ਆਪੋਜੀਸ਼ਨ ਦਾ ਮੈਨੂੰ ਸਵਾਲ ਪੁੱਛਿਆ ਗਿਆ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੰਦਾ ਵਾ ਆਪੋਜੀਸ਼ਨ ਦਾ ਰੋਲ ਹਰ ਇੰਪੋਰਟ ਹਾਲਾਂਕਿ ਇਹ ਨਹੀਂ ਹੈ ਕਿ ਕਾਂਗਰਸ ਆਪੋਜੀਸ਼ਨ ਦਾ ਰੋਲ ਨਹੀਂ ਅਦਾ ਕਰੇ ਇਹ ਨਹੀਂ ਮੈਂ ਕਹਿ ਰਿਹਾ ਸਾਡੇ ਲੀਡਰ ਆਵ ਆਪੋਜੀਸ਼ਨ ਨੇ ਵਿਧਾਨ ਸਭਾ ਜਿੰਨਾ ਟਾਈਮ ਦਿੱਤਾ ਜਾਂਦਾ ਵਾ ਸਪੀਕਰ ਦੇ ਜ਼ਰੀਏ ਔਰ ਆਊਟਸਾਈਡ ਦਾ ਵਿਧਾਨ ਸਭਾ ਜਿੰਨੇ ਹੈਗੇ ਕਰ ਸਕ ਰਹੇ ਆ ਪਰ ਮੈਂ ਸ ਮੈਂ ਸਾਰੀ ਆਪੋਜੀਸ਼ਨ ਨੂੰ ਪੁੱਛ ਰਿਹਾ ਕਹਿ ਰਿਹਾ ਕਹਿਣਾ ਚਾਹਣਾ ਕਿ ਉਹਨਾਂ ਨੂੰ ਦਸ਼ਤ ਦੀ ਇਨੀ ਪਾ ਦਿੱਤੀ ਗਈ ਆ ਪੁਲਿਸ ਮੁਕਾਬਲਿਆਂ ਪੁਲਿਸ ਝੂਠੇ ਪਰਚਿਆਂ ਦੀ ਜੇਲ੍ਹਾਂ ਦੀ ਕਿ ਹਰ ਆਦਮੀ ਦੇ ਘਰ ਪਰਿਵਾਰ ਨੇ ਬੱਚੇ ਨੇ ਉਹ ਅਗਲੇ ਘਪਰਾਉਂਦੇ ਨੇ ਇਸ ਕਰਕੇ ਸਾਰਾ ਇਹ ਪਰ ਇਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ ਸਾਰੀ ਮੌਜੂਦਾ ਸਰਕਾਰ ਤੇ ਇਸਟੈਬਲਿਸ਼ਮੈਂਟ ਦੇ ਹੱਥ ਵਿੱਚ ਜਾਂਦੀ ਹੈ ਤੁਸੀਂ ਆਲ ਪਾਰਟੀ ਮੀਟਿੰਗ ਅਦਰ ਦੈਨ ਦਾ ਰੂਲਿੰਗ ਪਾਰਟੀ ਦੀ ਹੋਈ ਹੈ ਵੇ ਮਾਮਲੇ ਤੇ ਜਮਾਨਤ ਦੇਖੋ ਆਈ ਐਮ ਨਾਟ ਇਨ ਅ ਪੋਜੀਸ਼ਨ ਕਿ ਮੈਂ ਸਾਰੀਆਂ ਪਾਰਟੀਆਂ ਨੂੰ ਇਨਵੋਲਵ ਆਫ ਕੋਰਸ ਮੈਂ ਆਪਣੀ ਪਾਰਟੀ ਦੇ ਪਲੇਟਫਾਰਮ ਤੇ ਇਹ ਗੱਲਾਂ ਜ਼ਰੂਰ ਰੱਖੂਗਾ ਮੈਂ ਪਹਿਲਾਂ ਵੀ ਰੱਖਦਾ ਰਿਹਾ ਲੇਕਿਨ ਨੈਕਸਟ ਸਾਡੀ ਜਿਹੜੀ ਮੀਟਿੰਗ ਹੋਜ ਮੈਂ ਕਹੂੰਗਾ ਕਿ ਬਹੁਤ ਨੀਚੇ ਤਸ਼ੱਦਦ ਤੇ ਜ਼ਿਆਤੀਆਂ ਹੋ ਰਹੀਆਂ ਨੇ ਐਂਡ ਵੀ ਹੈਵ ਟੂ ਗੈਟ ਡਾਊਨ ਟੂ ਦਾ ਗਰਾਊਂਡ ਟੂ ਅਪੋਜ਼ ਆਲ ਥੀਸ ਐਟ੍ਰੋਸਿਟੀਜ਼